ਕੌਣ, ਕੌਣ, ਕੌਣ? ਸੂਰੇ ਵਾਲੀਆ, ਸੂਰੇ ਵਾਲੀਆ। ਓ ਤਾੜੀ, ਤਾੜੀ, ਤਾੜੀ। ਆਓ ਦੀਪ ਤੇ ਸੂਰੇ ਵਾਲੀਆ। ਓ ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ, ਮੇਲਾ ਬਣ ਗਿਆ। ਆਓ ਦੀਪ, ਹਿੱਕ 'ਚ ਵੱਜ, ਬਗਾਨਿਆਂ ਦੇ ਹਿੱਕ 'ਚ ਵੱਜ, ਬਗਾਨਿਆਂ ਦੇ ਹਿੱਕ 'ਚ ਵੱਜ। ਹੁਣ ਪਤਾ ਲੱਗਣਾ, ਹੁਣ ਪਤਾ ਲੱਗਣਾ, ਹੁਣ ਪਤਾ ਲੱਗਣਾ, ਹੁਣ ਪਤਾ ਲੱਗਣਾ।
ਆਓ ਹੁਣ ਪਤਾ ਲੱਗਣਾ। ਵਾਹ ਵੀ ਗਗਨ, ਵਾਹ ਵੀ ਸੂਰੇ ਵਾਲੀਆ, ਗਗਨ ਸੂਰੇ ਵਾਲੀਆ। ਲਾ ਚੋਟੀ ਦਾ ਜੱਫਾ, ਕਮਾਲ ਕਰ ਗਿਆ ਹੈ ਖੋਸੇ ਕੋਟਲੇ ਵਾਲਾ ਅਮਰੀਕ।
ਰਾਣੇ, ਕਰੀਂ ਗੱਲ ਮੁੰਡੇ ਦੀ।
ਦੀਪ ਦਬੁਰਜੀ ਵਾਲਾ ਇਸ ਸਮੇਂ ਕਹਿੰਦੇ ਮੁੜਕੋ ਮੁੜਕੀ ਸਰੀਰ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਆਓ ਟੱਕਰ ਚੋਟੀ ਦੀ, ਲਾਉਂਦਾ ਜ਼ੋਰ, ਹੁੰਦੀ ਹੋਈ ਬੱਲੇ ਬੱਲੇ। ਐਨ ਮੁੰਡੇ ਨੇ ਗੁੱਟ ਫੜ ਕੇ ਕੈਂਚੀ ਮਾਰੀ ਹੋਈ ਹੈ। ਵੀ ਦਾ ਸਮਾਂ।
ਓਏ ਓਏ, ਕੌਣ, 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 ਕੌਣ? ਸੂਰੇ ਵਾਲੀਆ, ਸੂਰੇ ਵਾਲੀਆ। ਓ ਤਾੜੀ, ਤਾੜੀ, ਤਾੜੀ। ਆਓ ਦੀਪ ਤੇ ਸੂਰੇ ਵਾਲੀਆ। ਓ ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ ਬਣ ਗਿਆ, ਮੇਲਾ, ਮੇਲਾ ਬਣ ਗਿਆ। ਕਿ ਮਿੱਤਰਾਂ ਨੂੰ ਤੂੰ ਟੱਕਰੀ, ਤੈਨੂੰ ਟੱਕਰੇ ਭਰਿੰਡ ਵੱਢ ਖਾਣੇ। ਨਹੀਂ ਮਿੱਤਰਾਂ ਨੂੰ ਤੂੰ ਟੱਕਰੀ।